ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਸਾਨੂੰ ਕਈ ਭੈਣਾਂ ਦਾ ਕਮੈਂਟ ਆਇਆ ਕੱਟ ਵਰਕ ਦੇ ਸੰਬੰਧ ਵਿੱਚ ਵੀ ਕੱਟ ਵਰਕ ਨੂੰ ਛਾਪਣ ਦਾ ਤਰੀਕਾ ਦੱਸਿਆ ਜਾਵੇ ਵੀ ਕਿਸ ਤਰੀਕੇ ਨਾਲ ਆਪਾਂ ਕੱਟ ਵਰਕ ਨੂੰ ਛਾਪ ਸਕਦੇ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਇਸ ਤਰੀਕੇ ਦੇ ਨਾਲ ਕੱਟ ਵਰਕ ਨੂੰ, ਮਤਲਬ ਵਧੀਆ ਸੌਖਾ ਤਰੀਕਾ ਦਿਖਾਵਾਂਗੇ ਵੀ ਸੌਖੇ ਤਰੀਕੇ ਨਾਲ ਕੱਟ ਵਰਕ ਨੂੰ ਆਪਾਂ ਕਿਸ ਤਰੀ ਕਿਵੇਂ ਛਾਪ ਸਕਦੇ ਹਾਂ। ਤੇ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਜਿਨ੍ਹਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਦੇਖਦੇ ਹਾਂ ਵੀ ਕੱਟ ਵਰਕ ਨੂੰ ਆਪਾਂ ਕਿਸ ਤਰੀਕੇ ਨਾਲ ਛਾਪ ਸਕਦੇ ਹਾਂ। ਤੁਸੀਂ ਵੀਡੀਓ ਨਾਲ ਬਣੇ ਰਹੋ, ਸਕਿਪ ਨਾ ਕਰਿਓ। ਅਮਰ ਤੁਹਾਨੂੰ ਦੱਸਣਗੇ ਜੀ ਹੁਣ ਕੱਟ ਵਰਕ ਨੂੰ ਆਪਾਂ ਕਿਵੇਂ ਸੌਖੇ ਤਰੀਕੇ ਨਾਲ ਛਾਪ ਸਕਦੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਦੱਸਣਗੇ, ਜਿਹਦੇ ਨਾਲ ਵੀ ਤੁਹਾਨੂੰ ਕੱਟ ਵਰਕ ਛਾਪਣਾ ਬਹੁਤ ਆਸਾਨ ਹੋ ਜਾਊਗਾ।
ਲਓ ਜੀ, ਆਪਾਂ ਇੱਕ ਤਾਂ ਤਰੀਕੇ ਨੇ ਅਲੱਗ-ਅਲੱਗ ਕੱਟ ਵਰਕ ਦੇ ਬਣਾਉਣ ਦੇ, ਆਪਾਂ ਤੁਹਾਨੂੰ ਸਾਰੇ ਦੱਸਾਂਗੇ।
ਇਹ ਕੀ ਆ ਹੁਣ?
ਇਹ ਸਕੇਲ ਲਾ ਲਓ ਤੁਸੀਂ।
ਇਹ ਜਿਹੜਾ ਉਹ ਆ ਜਿਹਦੇ ਵਿੱਚ ਆਪਾਂ ਡਿਜ਼ਾਈਨ ਜਿਹੇ ਬਣਾਉਂਦੇ ਹੁੰਦੇ ਆ ਨਾ,
ਹਾਂ, ਇਹਦੇ ਵਿੱਚ ਉਹ ਰਾਉਂਡ ਜਿਹੇ ਹੁੰਦੇ ਨੇ, ਉਹ ਘੁੰਮਦੇ ਹੁੰਦੇ ਨੇ ਇਸ ਤਰ੍ਹਾਂ ਆ, ਇਹਦੇ 'ਚ ਤੇ ਇਹਦੇ 'ਚ ਹੀ ਘੁੰਮਦੇ ਨੇ ਉਹ।
ਵੀ ਉਹ ਫੁੱਲ ਬਣ ਜਾਂਦੇ ਨੇ ਅੱਡੋ ਅੱਡ।
ਵੈਸੇ ਤਾਂ ਇੱਕ ਤਰ੍ਹਾਂ ਦਾ ਹੈਗਾ ਤਾਂ ਇਹ ਸਕੇਲ ਹੀ ਆ, ਆਪਾਂ ਤਾਂ ਸਕੇਲ ਦਾ ਕੰਮ ਲੈਂਦੇ।
ਇਹ ਸਕਰੀਨਸ਼ਾਟ ਲੈ ਲਿਓ ਤੁਸੀਂ ਵੀ ਕਿਤਾਬਾਂ ਵਾਲੀ ਦੁਕਾਨ ਤੋਂ ਅਜਿਹਾ ਪੁੱਛ ਸਕਦੇ ਹੋ।
ਹਾਂ, ਕਿਤਾਬਾਂ ਵਾਲੀ ਦੁਕਾਨ ਤੋਂ ਮਿਲ ਜਾਂਦਾ ਇਹ।
ਹੱਥ ਪਰਾਂ ਕਰੀਆਂ ਉਹਨਾਂ ਸਕਰੀਨਸ਼ਾਟ ਭੈਣਾਂ ਲੈ ਲੈਣਗੀਆਂ ਜੇ ਕਿ ਲਿਆਉਣਾ।
ਇੱਕ ਮਿੰਟ।
ਇਹਦੇ ਨਾਲ ਕੱਟ ਵਰਕ ਛਾਪਣਾ ਬਹੁਤ ਸੌਖਾ। ਆਹ ਲਓ ਜੀ, ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਹੈ ਨਾ ਤੇ ਕਿਤਾਬਾਂ ਦੀ ਦੁਕਾਨ ਤੇ ਦਿਖਾ ਕੇ ਇਦਾਂ ਦਾ ਲੈ ਸਕਦੇ ਹੋ।
ਤੇ ਜਾਂ ਫਿਰ ਜਿਵੇਂ ਆਪਣੇ ਕੋਲ ਐਵੇਂ ਦੀ ਕੋਈ ਡੱਬੀ ਹੋਵੇ ਹਨਾ ਗੋਲ, ਉਹ ਵੀ ਆਪਾਂ ਲੈ ਸਕਦੇ ਹਾਂ ਕੱਟ ਵਰਕ ਛਾਪਣ ਵਾਸਤੇ।
ਹੂੰ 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 ਹੂੰ
ਕੋਈ ਵੀ ਗੋਲ ਚੀਜ਼ ਲੈ ਸਕਦੇ ਹਾਂ, ਜਿਵੇਂ ਆਪਾਂ ਛੋਟਾ ਕੜਾ ਹੋ ਗਿਆ ਤੇ ਜਿਵੇਂ ਆਪਣੇ ਬੋਤਲ ਦੇ ਉੱਪਰਲੇ ਢੱਕਣ ਹੁੰਦੇ ਨੇ ਉਹ,
ਛੋਟਾ ਕੜਾ ਹਨਾ, ਵੀ ਛੋਟਾ ਸਾਈਜ਼ ਵੀ ਜਿੰਨਾ ਕੁ ਸਾਈਜ਼ ਛਾਪਣਾ ਹੋਵੇ ਕੱਟ ਵਰਕ ਦਾ, ਉਹਦੇ ਉਹਦੇ ਅਕੋਰਡਿੰਗ ਤੁਸੀਂ ਚੀਜ਼ ਲੈ ਸਕਦੇ ਹੋ।
ਜੇ ਹਾਂ ਉਸ ਹਿਸਾਬ ਨਾਲ
ਛੋਟਾ ਕੱਟ ਵਰਕ ਛਾਪਣਾ ਹੋਵੇ ਤੁਸੀਂ ਬੋਤਲ ਦਾ ਢੱਕਣ ਲੈ ਸਕਦੇ ਹੋ, ਵੱਡਾ ਛਾਪਣਾ ਹਾਂ।
ਵੱਡਾ, ਹਾਂ ਚੂੜੀ ਕੜਾ ਜੋ ਵੀ ਕੁਛ ਆਪਾਂ ਵੱਡਾ ਕੱਟ ਵਰਕ ਛਾਪਣਾ ਆਪਾਂ ਉਹਦੇ ਨਾਲ ਛਾਪ ਸਕਦੇ ਹਾਂ। ਜਿਵੇਂ ਹੁਣ ਆਹ ਆਪਾਂ ਨੇ ਲਾਈਨ ਲਾਈ ਲਾਈ ਹੈਗੀ, ਇਸੇ ਤਰੀਕੇ ਨਾਲ ਆਪਾਂ ਵੀ ਜਿੰਨੀ ਕੁ ਉਹਦੀ ਉਚਾਈ ਬਣਾਉਣੀ ਆ ਹਨਾ, ਇਸ ਤਰ੍ਹਾਂ
ਬਾਕੀ ਇਹ ਲੈਣ ਦਾ ਇਹ ਫਾਇਦਾ ਵੀ ਜਿਹੜਾ ਕੱਟ ਵਰਕ ਆਪਾਂ ਨੇ ਛਾਪਣਾ ਹਨਾ, ਜਿਹੜੇ ਆਪਾਂ ਕੱਟ ਵਰਕ ਦੇ ਕੀ ਹੁੰਦੇ ਨੇ ਗੋਲ ਕਲੂਣੇ, ਹਾਂ ਹਾਂ ਜਿਹੜੀ ਨਹੀਂ ਐ ਐ ਨਹੀਂ ਕਹਿੰਦਾ ਮੈਨੂੰ ਮੈਂ ਵੀ ਜਿਹੜਾ ਆਪਣੇ ਕੱਟ ਵਰਕ ਛਾਪਣਾ ਹਨਾ, ਜਿਵੇਂ ਇਦਾਂ ਇਦਾਂ ਹਨਾ, ਇਹ ਨਹੀਂ ਹੋਊਗਾ ਵੀ ਇੱਕ ਉਰੇ ਬਣਾਤਾ ਵੀ ਇੱਕ ਥੋੜਾ ਜਿਹਾ ਥੱਲੇ ਬਣ ਗਿਆ, ਇੱਕ ਥੋੜਾ ਜਿਹਾ ਉੱਤੇ ਬਣ ਗਿਆ।
ਡੰਗ ਡੂੰਘਾਈ ਹੁੰਦੀ ਜਿਹੜੀ ਕੱਟ ਵਰਕ ਦੀ, ਜਿਵੇਂ ਹੁਣ ਅੱਧਾ ਇੰਚ ਦੀ ਬਣਾਉਣੀ ਆ ਜਾਂ ਆਪਾਂ ਇੰਚ ਦੀ ਬਣਾਉਣੀ ਆ। ਹਾਂ, ਸਿੱਧਾ ਬਣਾਉਣ
ਆਹ ਲੈਣ ਦਾ ਇਹ ਫਾਇਦਾ ਵੀ ਇਹ ਬਿਲਕੁਲ ਸਿੱਧੇ ਸਿੱਧਾ ਬਣੂਗਾ।
ਸਿੱਧਾ ਬਣਾਉਣ ਵਾਸਤੇ ਸਿੱਧੀ ਲਾਈਨ ਲਗਾਉਣੀ ਆਪਾਂ ਨੂੰ ਪਹਿਲਾਂ ਸਭ ਤੋਂ ਜ਼ਿਆਦਾ ਜ਼ਰੂਰੀ ਆ।
ਤੇ ਇੱਕ ਜਿੰਨੀ ਚੌੜਾਈ ਦੇ ਵਿੱਚ ਬਣਾਉਣਾ ਉਨੀ ਚੌੜਾਈ ਦੇ ਵਿੱਚ ਤੁਸੀਂ
ਜਿਵੇਂ ਹੁਣ ਆਪਾਂ ਅੱਧਾ ਅੱਧਾ ਇੰਚ ਦਾ ਬਣਾਵਾਂਗੇ, ਆਪਾਂ ਅੱਧਾ ਅੱਧਾ ਇੰਚ ਤੇ ਮਾਰਕ ਕਰ ਲਾਂਗੇ,
ਹਾਂ, ਜਾਂ ਡਬਲ ਲਾਈਨਾਂ ਵੀ ਮਾਰ ਸਕਦੇ ਆਪਾਂ ਹਨਾ।
ਲਾਈਨ ਹੀ ਲੱਗੂਗੀ ਐਵੇਂ ਸਿੱਧੀ, ਫਿਰ ਐ ਨਿਸ਼ਾਨੀ ਲਾਈ ਬਿਨਾਂ ਤਾਂ ਲਾਈਨ ਵੀ ਨਹੀਂ ਸਿੱਧੀ ਲੱਗਦੀ, ਕਈ ਵਾਰ ਵਿੰਗੀ ਟੇਢੀ ਲੱਗ।
ਅੱਛਾ, ਲਾਈਨ ਲੱਗੂਗੀ, ਮਤਲਬ ਉਹਦੇ ਵਿੱਚ ਵਿੱਚ ਬਣਾ ਸਕਦੇ ਹਾਂ ਫਿਰ ਆਪਾਂ।
ਹਾਂ, ਇਸ ਤਰ੍ਹਾਂ ਆਪਾਂ ਇਹਨੂੰ ਲਾਈਨ ਡਬਲ ਲਾਈਨ ਹੋ ਜੂਗੀ ਇਹ।
ਕਈ ਵਾਰ ਸਕੇਲ ਵੀ ਟੇਢਾ ਵਿੰਗਾ ਟਿਕ ਜਾਂਦਾ। ਦੇਖੋ, ਇਸ ਤਰ੍ਹਾਂ ਆਪਾਂ ਨੇ ਦੋ ਲਾਈਨਾਂ ਲਗਾ ਲੈਣੀਆਂ ਨੇ।
ਮਿਣ ਕੇ ਲਾ ਲੇ ਵੀ ਜਿਵੇਂ ਅਮਨ ਕਹਿੰਦੀ ਸੀਗੀ ਵੀ ਸਕੇ ਸਕੇਲ ਵੀ ਆਪਣਾ ਨਾ ਥੋੜਾ ਮੋਟਾ ਲਾਈਨ ਮਾਰਦੇ ਹੋਏ ਵਿੰਗਾ ਟੇਢਾ ਹੋ ਜਾਂਦਾ।
ਇਸ ਤਰ੍ਹਾਂ ਕਰੀਏ ਆਪਾਂ ਫਿਰ ਹੁਣ, ਮੈਨੂੰ ਤਾਂ ਪੁੱਠਾ ਚੱਲਣਾ ਲੱਗੂ।
ਹੂੰ
ਤੇ ਬਾਕੀ ਆਪਾਂ ਜਿਵੇਂ ਹੈ ਨਾ ਵੀ ਜੇ ਕੋਈ ਡੱਬੀ ਆ ਤਾਂ ਉਹਦੇ ਤੇ ਆਪਾਂ ਨੇ ਐਵੇਂ ਨਿਸ਼ਾਨ ਲਾ ਲੈਣਾ, ਜਿਵੇਂ ਇਹ ਦੇਖੋ ਆਪਣੀ ਡੱਬੀ ਇੱਥੇ ਰੱਖ ਕੇ ਇਹ ਤਾਂ ਵਿੱਚ ਦੀ ਦਿਸਦਾ ਗਾ ਹਨਾ, ਜਿਵੇਂ ਉਹ ਲਾਈਨ ਦਿਸਦੀ ਹੈ ਇਹਦੇ 'ਚ ਤਾਂ।
ਹਾਂ ਵੀ ਜਿੰਨੀ ਚੌੜਾਈ ਦੇ ਵਿੱਚ ਤੁਸੀਂ ਨੇ ਆਪਣੇ ਕੱਟ ਵਰਕ ਦੋ ਲਾਈਨਾਂ ਮਾਰੀਆਂ ਨੇ, ਉਹਦੇ ਅਕੋਰਡਿੰਗ ਆਪਾਂ ਇਹਦੀ ਨਿਸ਼ਾਨੀ ਲਾ ਲਾਂਗੇ। ਜਿਵੇਂ ਆਹ ਦੇਖੋ, ਇਹਦੇ ਵਿੱਚ ਵਿੱਚ ਦੀ ਦਿਖ ਰਿਹਾ,
ਦੇਖੋ ਇਹ ਇਹ ਤਾਂ ਪਾਰਦਰਸ਼ੀ ਇਹਦੇ ਵਿੱਚ ਦੀ ਤਾਂ ਦਿਸਦਾ।
ਜੇ ਨਾ ਵੀ ਦਿੰਦਾ ਹੋਵੇ ਇੱਧਰ ਬਾਹਰ ਦੀ ਆਪਾਂ ਨਿਸ਼ਾਨੀ ਲਾ ਸਕਦੇ ਹਾਂ।
ਹਾਂ ਵੀ ਆਪਾਂ ਨੇ ਇੰਨਾ ਕੱਟ ਵਰਕ ਰਾਊਂਡ ਬਣਾਉਣਾ ਇਹਦਾ ਇਸ ਤਰ੍ਹਾਂ,
ਇਹ ਦੇਖੋ ਜਿਵੇਂ ਇੰਨੀ ਚੌੜਾਈ ਦੇ ਵਿੱਚ ਹੋ ਗਿਆ ਨਾ, ਜੇਕਰ ਆਪਾਂ ਇਹਦੀ ਆਪਣੀ ਜਿਹੜੀ ਇੱਦਾਂ ਇਹ ਆਹ ਚੌੜਾਈ ਆ ਹਨਾ, ਜੇਕਰ ਆਪਾਂ ਇਹਨੂੰ ਘਟਾਉਣਾ ਤਾਂ ਆਪਾਂ ਕੋਈ ਛੋਟੀ ਚੀਜ਼ ਲੈ ਸਕਦੇ ਹਾਂ।
ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਕਰ ਸਕਦੇ ਆਂਗੇ। ਆਹ ਦੇਖੋ ਜਿਵੇਂ ਹੁਣ ਆਹ ਚੀਜ਼ ਆ ਹਨਾ, ਮੈਂ ਬੈਠੀ ਪੁੱਠੀ ਪੁੱਠੀ ਸਾਈਡ ਆ। ਆਹ ਦੇਖੋ ਆਹ ਤਾਂ ਲਾਈਨ ਦੇ ਨਾਲ ਲਾਈਨ ਟੱਚ ਹੋ ਗਈ ਦੋਨਾਂ ਦੀ, ਤੇ ਆਹ ਵਾਲੀ ਲਾਈਨ ਆਪਣੀ ਥੋੜ੍ਹੀ ਜਿਹੀ ਉੱਚੀ ਰਹਿ ਗਈ।
ਹੂੰ
ਇਹਦੇ ਨਾਲ ਇਹੀ ਫਰਕ ਆ ਵੀ ਜਦੋਂ ਆਪਾਂ ਕੱਟ ਵਰਕ ਛਾਪਦੇ ਹਾਂ ਤਾਂ ਜਿਹੜੀ ਆਹ ਲਾਈਨ ਆ, ਜੇ ਤਾਂ ਆਪਾਂ ਲਾਈਨ ਨਾਲ ਟੱਚ ਕਰਕੇ ਛਾਪਿਆ ਤਾਂ ਆਪਾਂ ਨੇ ਸਾਰੇ ਕੱਟ ਵਰਕ ਟੱਚ ਕਰਕੇ ਹੀ ਛਾਪਣੇ ਨੇ। ਜਿਵੇਂ ਹੁਣ ਇਹ ਆਪਾਂ ਕੱਟ ਵਰਕ ਜੇ ਕਿਤੇ ਆਪਾਂ ਡਰਾ ਕਰੀਏ ਹੈ ਨਾ, ਚਲੋ ਮੈਂ ਤਾਂ ਇਹ ਡਰਾ ਕਰਨਾ ਨਹੀਂ ਕਿਉਂਕਿ ਮੇਰੇ ਲਈ ਕੱਟ ਵਰਕ ਬਣਿਆ ਹੋਇਆ ਹੈਗਾ, ਤੇ ਉਹਦੇ ਵਾਸਤੇ ਇਹ ਕੱਟ ਵਰਕ ਫਿਰ ਜਦੋਂ ਆਪਾਂ ਕਢਾਈ ਕਰਾਂਗੇ ਆਹ ਨੀਵੇਂ ਬਣ ਜਾਣਗੇ, ਆਹ ਉੱਚਾ ਰਹਿ ਜਾਊਗਾ, ਇੰਨੇ ਕੁ ਨਾਲ ਵੀ ਫਰਕ ਪੈ ਜਾਂਦਾ ਹੈਗਾ। ਇਸ ਕਰਕੇ ਹਮੇਸ਼ਾ ਧਿਆਨ ਨਾਲ ਆਪਾਂ ਡਰਾ ਕਰਨਾ ਪੈਂਦਾ ਇਹ ਵੀ ਕੱਟ ਵਰਕ। ਮੈਨੂੰ ਇੱਧਰੋਂ ਪੁੱਠੀ ਸਾਈਡ ਕਰਕੇ ਦਿਖਾਈ ਨਹੀਂ ਦੇ ਰਿਹਾ ਨਾ, ਤਾਂ ਕਰਕੇ ਸਹੀ ਨਹੀਂ ਬਣਿਆ ਹੈਗਾ ਉਹ ਇਸ ਤਰ੍ਹਾਂ।
ਤੇ ਬਾਕੀ ਜਿਹੜਾ ਇਹ ਪੂਰੀ ਬਰਾਬਰੀ ਦੇ ਵਿੱਚ ਆਪਣੇ ਕੱਟ ਵਰਕ ਛਾਪਾਂਗੇ ਤੇ ਉਸੇ ਬਰਾਬਰੀ ਦੇ ਹਿਸਾਬ ਨਾਲ ਫਿਰ ਇਹ ਕਢਾਈ ਹੋਊਗਾ ਤੇ ਉਹ ਸੋਹਣਾ ਲੱਗੂਗਾ ਨਾ।
ਤੇ ਜਦੋਂ ਆਪਾਂ ਨੇ ਟਰੇਸ ਤੇ ਕਰਨਾ ਤਾਂ ਟਰੇਸ ਤੇ ਤਾਂ ਆਪਾਂ ਨੇ ਆਹ ਵਾਲੀਆਂ ਲਾਈਨਾਂ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਨੀਚੇ ਵਾਲੀ ਲਾਈਨ ਆਪਾਂ ਲਾ ਸਕਦੇ ਹਾਂ ਕਿਉਂਕਿ ਉਹਦੇ ਨਾਲ ਫਿਰ ਆਪਾਂ ਨੂੰ ਜਦੋਂ ਟਰੇਸ ਕਰਦੇ ਹਾਂ ਹਨਾ ਸੂਟ ਤੇ ਜਾਂ ਚੁੰਨੀ ਤੇ ਜਿਵੇਂ ਵੀ, ਤੇ ਉਹ ਲਾਈਨ ਦੇ ਉੱਪਰ ਸਿੱਧੀ ਲਾਈਨ ਰੱਖ ਕੇ ਫਿਰ ਜਮਾਂ ਸਹੀ ਟਰੇਸ ਹੋ ਜਾਂਦੀ ਆ।
ਮਤਲਬ ਜਿਹੜਾ ਆਪਣਾ ਉਹ ਛਾਪੇ ਵਾਲਾ ਪੇਪਰ ਹੁੰਦਾ ਉਹ 'ਚ ਜਦੋਂ ਗਲੀਆਂ ਕੱਢਦੇ ਆ ਨਾ।
ਹਾਂ, ਪਰ ਇਹ 'ਚ ਗਲੀਆਂ ਨਹੀਂ ਕੱਢਣੀਆਂ ਆਪਾਂ ਨੇ, ਇਹ ਸਿਰਫ ਲਾਈਨ ਇਸ ਵਾਸਤੇ ਰੱਖਣੀ ਹੈ ਵੀ ਆਪਾਂ ਜਦੋਂ ਸੂਟ ਦੇ ਉੱਪਰ ਇਹਨੂੰ ਟਰੇਸ ਕਰਾਂਗੇ ਤਾਂ ਇਹ ਲਾਈਨ ਆਪਣਾ ਜਿਹੜਾ ਚੌਕ ਦੀ ਨਿਸ਼ਾਨੀ ਜਾਂ ਕਿਸੇ ਵੀ ਤਰ੍ਹਾਂ ਦਾ ਆਪਾਂ ਮਾਰਕਰ ਸੂਟ ਤੇ ਲਾਉਣੇ ਆ, ਉਹਦੇ ਉੱਪਰ ਇਹ ਵਾਲੀ ਲਾਈਨ ਤੇ ਇਹ ਵਾਲੀ ਲਾਈਨ ਸਿੱਧੀ ਟਿਕ ਜੇ।
ਹੂੰ ਹੂੰ ਹਾਂ, ਜਦੋਂ ਛਾਪ ਛਾਪਾ ਆਪਾਂ ਤਾਰਾਂਗੇ ਹੈ ਨਾ, ਉਹ ਲਾਈਨ ਦੇ ਅਕੋਰਡਿੰਗ ਆਪਾਂ ਜਿਵੇਂ ਆਪਣਾ ਉਹਦੇ 'ਤੇ ਗਲੀਆਂ ਕੱਢੀਆਂ ਹੋਣਗੀਆਂ ਹੈ ਨਾ ਛਾਪੇ 'ਤੇ, ਉਹ ਗਲੀਆਂ ਦੇ ਹਿਸਾਬ ਨਾਲ ਜਿਹੜੀ ਆਹ ਚੀਜ਼ ਹੈ ਨਾ ਬਣੀ ਹੋਊਗੀ ਉਹਦੇ 'ਚ ਗਲੀਆਂ ਦੇ ਰਾਹੀਂ ਆਹ ਲਾਈਨ ਮਾਰ ਕੇ ਉਹ ਲਾਈਨ ਦੇ ਅਕੋਰਡਿੰਗ ਆਪਾਂ ਸਿੱਧਾ ਰੱਖ ਲਾਂਗੇ।
ਮਤਲਬ ਵੀ ਉਦੋਂ ਬਾਅਦ ਬਿਨਾਂ ਹਿਲਾਏ ਛਾਪਾ ਤਾਰ ਦੇ।
ਸਾਨੂੰ ਤਾਂ ਇਹੀ ਤਰੀਕਾ ਜ਼ਿਆਦਾ ਸੌਖਾ ਲੱਗਦਾ ਵੀ ਇਹ ਲਾਈਨ ਜੇ ਲੱਗੀ ਹੋ ਹੋਈ ਹੋਵੇ ਤਾਂ ਸਿੱਧਾ ਡਿਜ਼ਾਈਨ ਸਾਰਾ ਸਿੱਧਾ ਛਪ ਜਾਂਦਾ। ਤੇ ਜਿਵੇਂ ਹੁਣ ਆਪਾਂ ਨੇ ਇਹ ਵਾਲੀ ਲਾਈਨ ਬਣਾਈ ਸੀ ਹਨਾ, ਉਸੇ ਤਰੀਕੇ ਨਾਲ ਆਪਾਂ ਹੋਰ ਲਾਈਨ ਬਣਾ ਕੇ ਤੁਹਾਨੂੰ ਛੋਟਾ ਇਸ ਤੋਂ ਸਾਈਜ਼ ਦੱਸਦੇ ਹਾਂ ਵੀ ਛੋਟਾ ਸਾਈਜ਼ ਆਪਾਂ ਕਿਵੇਂ ਬਣਾ ਸਕਦੇ ਹਾਂ।
ਬਸ ਇਹਦੇ ਉੱਤੇ ਉਤਲੇ ਪਾਸੇ ਬਣਾ ਲਾ, ਨਿਚਲੀ ਤਾਂ ਹੈਗੀ ਹੈ ਨਾ।
ਨਹੀਂ, ਉਹ ਤਾਂ ਜ਼ਿਆਦਾ ਡੂੰਘਾ ਹੋ ਜਾਊਗਾ ਫਿਰ।
ਅੱਛਾ,
ਇਹ ਇਸ ਤਰ੍ਹਾਂ ਡੂੰਘਾਈ ਆਪਾਂ ਨੇ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ ਵੀ ਅੱਧਾ ਇੰਚ ਦੀ ਰੱਖਣੀ ਹੈ ਜਾਂ ਇੰਚ ਦੀ ਰੱਖਣੀ ਹੈ। ਕਈ ਕੋਨੇ ਆਹ ਤਿੱਖੇ ਵੀ ਬਹੁਤ ਜ਼ਿਆਦਾ ਭੈਣਾਂ ਕਹਿੰਦੀਆਂ ਨੇ ਵੀ ਤਿੱਖੇ ਹੋਣ, ਕਈ ਕਹਿੰਦੇ ਨੇ ਘੱਟ ਤਿੱਖੇ ਹੋਣ, ਉਹਦੇ ਵਾਸਤੇ ਆਪਾਂ ਉਸ ਤੋਂ ਵੀ ਛੋਟਾ ਸਾਈਜ਼ ਬਣਾ ਸਕਦੇ ਹਾਂਗੇ।
ਆਹ ਨਾ ਇੱਕ ਮਿੰਟ ਜੀ, ਜਿਹੜੀ ਆਪਾਂ ਨਿਸ਼ਾਨੀ ਦੱਸ ਦੱਸਦੇ ਤੁਹਾਨੂੰ, ਜਿਵੇਂ ਮੰਨ ਕੇ ਚੱਲ ਆਹ ਇੱਕ ਵਾਰੀ ਮਿਲ ਲਿਆ ਆਪਾਂ ਨੇ ਹਨਾ, ਇਹਦੇ ਆਪਾਂ ਇੱਧਰ ਨਿਸ਼ਾਨੀ ਲਾ ਲਾਂਗੇ ਇੱਧਰ। ਇਹ ਨਿਸ਼ਾਨੀ ਦਾ ਇਹ ਫਾਇਦਾ, ਜਦੋਂ ਆਪਾਂ ਅੱਗੇ ਰੱਖਾਂਗੇ ਨਾ, ਵਾਰ-ਵਾਰ ਆਪਾਂ ਨੂੰ ਦੇਖਣਾ ਨਹੀਂ ਪਊਗਾ ਵੀ ਲਾਈਨ 'ਤੇ ਸਹੀ ਆ ਗਿਆ, ਲਾਈਨ 'ਤੇ ਸਹੀ ਆ ਗਿਆ। ਉਹ ਨਿਸ਼ਾਨੀ ਆਪਾਂ ਉਹਦੇ ਉੱਤੇ ਰੱਖਿਆ ਕਰਾਂਗੇ, ਬਿਨਾਂ ਦੇਖੇ ਆਪਾਂ ਮਾਰ ਦਿਆ ਕਰਾਂਗੇ।
ਆਹ ਜ਼ੂਮ ਕਰਕੇ ਦਿਖਾਓ, ਆਹ ਦੇਖੋ ਪਹਿਲਾਂ ਇਹਦੇ ਨਾਲ ਛਾਪਿਆ ਸੀ ਆਪਾਂ ਨੇ, ਜਿੱਥੇ ਉੱਥੇ ਨਿਸ਼ਾਨੀ ਇਹਦੇ ਲੱਗੀ ਹੋਈ ਹੈ।
ਹਾਂ
ਇਹ ਵਾਲੀ ਆ ਦੇਖੋ ਮਾਰਕ ਲੱਗੇ ਹੋਏ ਨੇ,
ਹੂੰ
ਪੈਨ ਨਾਲ ਮਾਰਕ ਕਰੇ ਹੋਏ ਨੇ ਜੀ। ਇਸ ਤਰ੍ਹਾਂ ਆਪਾਂ ਇਹਨੂੰ ਰੱਖ ਕੇ ਐਵੇਂ,
ਮਤਲਬ ਇਹ ਤਾਂ ਲਾਈਨ ਤੋਂ ਥੋੜ੍ਹਾ ਜਿਹਾ ਮੋਟਾ ਉੱਤੇ ਥੱਲੇ ਆ, ਉਹ ਜਿਹੜਾ ਛਾਪਿਆ ਸੀ ਉਹਦੇ ਅਕੋਰਡਿੰਗ ਨਿਸ਼ਾਨੀ ਲੱਗੀ।
ਹਾਂ ਉਦੋਂ ਉਹ ਫਿਰ ਆਪਾਂ ਨੇ ਖੂੰਜੇ ਘੱਟ ਕੱਢਣੇ ਸੀ ਨਾ, ਤਾਂ ਕਰਕੇ ਫਿਰ ਉਹ ਉਸ ਹਿਸਾਬ ਨਾਲ ਇਹ ਮਾਰਕ ਕੀਤਾ ਹੋਇਆ।
ਹੂੰ ਆਹ ਦੇਖੋ ਨਿਸ਼ਾਨੀ ਹੈ ਨਾ, ਇਹ ਨਿਸ਼ਾਨੀ ਦਾ ਇਹ ਫਾਇਦਾ, ਬਸ ਇਹ ਨਿਸ਼ਾਨੀਆਂ ਬਸ ਆਪਾਂ ਉੱਪਰਲੀ ਲਾਈਨ ਦੇ ਨਾਲ ਮਿਲਾਉਣੀਆਂ ਨੇ ਅਤੇ ਆਹ ਲਾਈਨ ਖਿੱਚ ਦੇਣੀ ਆ। ਜੇ ਆਪਾਂ ਨਿਸ਼ਾਨੀ ਨਹੀਂ ਲਾਵਾਂਗੇ, ਆਪਾਂ ਨੂੰ ਵਾਰ-ਵਾਰ ਦੇਖਣਾ ਪਿਆ ਕਰੂਗਾ ਹੈ ਨਾ ਵੀ ਜਿਹੜੀ ਇਹਦੀ ਡੂੰਘਾਈ ਆ ਵੀ ਨਿਚਲੀ ਲਾਈਨ ਨਾਲ ਮੇਲ ਖਾ ਰਹੀ ਆ।
ਆ ਦੇਖੋ ਇਹ ਲਾਈਨਾਂ ਦੇ ਦੋਨਾਂ ਦੇ ਵਿੱਚ ਵਿੱਚ ਹੀ ਬਣ ਗਿਆ।
ਹੂੰ
ਮੈਂ ਤੁਹਾਨੂੰ ਸਕੇਲ ਚੱਕ ਕੇ ਦਿਖਾਉਂਗੀ ਇੱਕ ਵਾਰ, ਮੈਂ ਬਣਾ ਦਾਂ ਦੋ ਤਿੰਨ।
ਆਹ ਦੇਖੋ, ਮਤਲਬ ਨਿਚਲੀ ਲਾਈਨ ਤੋਂ ਆਪਾਂ ਉਹ ਨਿਸ਼ਾਨੀ ਦੇ ਅਕੋਰਡਿੰਗ ਕਰਤਾ, ਨਿਚਲੀ ਲਾਈਨ ਤੋਂ ਥੋੜ੍ਹਾ ਜਿਹਾ ਉੱਚਾ ਅਤੇ ਬਾਕੀ ਸਾਰੇ ਉੱਦਾਂ ਦੀ ਨੇ।
ਤੇ ਇਹ ਥੋੜਾ ਜਿਹਾ ਗੈਪ ਨਾਲ ਰੱਖੇ ਗਏ ਮੈਥੋਂ, ਬਾਕੀ ਇਹਨੂੰ ਆਪਾਂ ਅਟੈਚ ਕਰ ਲਾਂਗੇ ਐਵੇਂ।
ਹੂੰ ਬਸ ਇਹ ਆਪਣਾ ਇਹ ਆ ਵੀ ਤੁਹਾਨੂੰ ਦੱਸਣ ਦਾ ਤਰੀਕਾ ਵੀ ਤੁਹਾਨੂੰ ਕੱਟ ਵਰਕ ਬਣਾਉਣਾ ਛਾਪਣਾ ਹੋਰ ਵੀ ਸੌਖਾ ਹੋ ਜੇ।
ਜਿਵੇਂ ਆਹ ਵਾਲਾ ਸਕੇਲ ਆ ਹਨਾ, ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਡੱਬੀ ਹੋ ਗਈ ਜਾਂ ਉਹ, ਇਹ ਵਾਲਾ ਸਕੇਲ ਲੈ ਲਓ ਤੁਸੀਂ, ਇਹਦੇ ਨਾਲ ਆਪਾਂ ਤਿੰਨ ਚਾਰ ਤਰ੍ਹਾਂ ਦੇ ਕੱਟ ਵਰਕ ਆਪਾਂ ਆਰਾਮ ਨਾਲ ਬਣਾ ਸਕਦੇ ਹਾਂ। ਜਿਵੇਂ ਹੁਣ ਆਹ ਲਾ ਲਓ ਤੁਸੀਂ ਵੀ ਆਹ ਵੀ ਆਪਾਂ ਕੱਟ ਵਰਕ ਬਣਾ ਸਕਦੇ ਹਾਂ ਹਨਾ, ਥੋੜਾ ਜਿਹਾ ਇਹਦੇ 'ਚ ਵੀ ਦੰਦੇ ਜਿਹੇ ਬਣੇ ਹੋਏ ਨੇ, ਪਰ ਕੱਟ ਵਰਕ ਤਾਂ ਇਹ ਵੀ ਬਣਾ ਦੂਗਾ।
ਵੱਡਾ ਕੱਟ, ਮਤਲਬ ਵੱਡਾ ਕੱਟ ਵਰਕ ਬਣਾਉਣਾ ਹੋਵੇ ਆਪਾਂ ਨੇ।
ਜੇ ਜ਼ਿਆਦਾ ਹੀ ਆਪਾਂ ਨੇ ਜ਼ਿਆਦਾ ਹੀ ਵੱਡਾ ਬਣਾਉਣਾ ਤਾਂ ਉਹ ਆਪਾਂ ਕੜੇ ਵਗੈਰਾ ਨਾਲ, ਜਾਂ ਜਿਵੇਂ ਚੂੜੀ ਹੋ ਗਈ, ਜਿਵੇਂ ਆਹ ਵਾਲਾ ਕੜਾ ਹੋ ਗਿਆ ਆਪਣਾ, ਇਹਦੇ ਨਾਲ ਵੀ ਬਣਾ ਸਕਦੇ ਆ।
ਆ ਦੇਖੋ ਨਾ, ਕੋਈ ਇੱਕ ਮਿੰਟ ਖੜੀ, ਬਿਲਕੁਲ ਛੋਟਾ ਛੋਟਾ ਵੀ ਛਾਪਣਾ ਹੋਵੇ ਨਾ ਕੋਈ, ਆ ਦਿਖਾ, ਇਹਦੇ ਵਿੱਚ ਡੀ ਟਾਈਪ ਵੀ ਹੈਗਾ। ਕਈ ਵਾਰ ਜਮੀ ਛੋਟਾ ਛੋਟਾ ਛਾਪਣਾ ਹੋਵੇ ਨਾ।
ਐਨ ਐਨੇ ਤੇ ਤਾਂ ਫਿਰ ਕਢਾਈ ਜ਼ਿਆਦਾ ਬਰੀਕ ਹੋਊਗੀ, ਜਾਂ ਜਿਵੇਂ ਹੈਂਡ ਵਰਕ ਵਗੈਰਾ ਤੇ ਕੰਮ ਆ ਸਕਦਾ ਇਹ, ਜ਼ਿਆਦਾ ਬਰੀਕ ਬਣਾਉਣਾ ਹੋਵੇ। ਇੰਨਾ ਬਰੀਕ ਤਾਂ ਵੈਸੇ ਕੋਈ ਬਣਾਉਂਦਾ ਨਹੀਂ।
ਹਾਂ,
ਜੇ ਹੁਣ ਆਪਾਂ ਨੇ ਲਾ ਲਓ ਵੀ ਉਸ ਇਸ ਤੋਂ ਵੀ ਵੱਡਾ, ਜਿਵੇਂ ਆਹ ਕੱਟ ਵਰਕ ਬਣਾਇਆ ਆਪਾਂ ਨੇ, ਇਸ ਤੋਂ ਵੱਡਾ ਬਣਾਉਣਾ ਤਾਂ ਆਪਾਂ ਕੜੇ ਵਗੈਰਾ ਦੀ ਮਦਦ ਨਾਲ ਬਣਾ ਸਕਦੇ ਹਾਂ, ਹਨਾ। ਇਸ ਤਰ੍ਹਾਂ ਦੇਖੋ, ਇਹਦਾ ਸਾਈਜ਼ ਹੋਰ ਵੀ ਵੱਡਾ ਹੋ ਗਿਆ। ਬਾਕੀ ਨਿਸ਼ਾਨੀ ਜਿਹੜੀ ਹੁਣ ਆਪਾਂ ਦੇਖੋ ਵੀ ਨੀਚੇ ਲਾਈਨ ਲਾਵਾਂਗੇ, ਹਨਾ, ਨੀਚੇ ਲਾਈਨ ਲਾਉਣ ਨਾਲ ਸਿੱਧਾ ਬਣੂਗਾ ਬਿਲਕੁਲ। ਉਹਦੇ ਨਾਲ ਆਪਾਂ ਨੂੰ ਜਮਾ ਸਹੀ ਕੱਟ ਵਰਕ ਦਾ ਮਤਲਬ ਸੂਟ ਤੇ ਨਾ ਕਿਤੇ ਵਿੰਗਾ ਟੇਢਾ ਹੋਵੇ, ਕਿਤੇ ਕੁਝ ਵੀ ਉੱਚਾ ਨੀਵਾਂ ਨਹੀਂ ਹੁੰਦਾ ਹੈਗਾ। ਜੇ ਆਪਾਂ ਨੇ ਸਿੱਧੀ ਆ ਦੇਖੋ, ਹੁਣ ਆਹ ਕੱਟ ਵਰਕ ਦਾ ਆਪਾਂ ਨੇ ਬਣਾਇਆ ਹਨਾ, ਬਿਨਾਂ ਲਾਈਨ ਲਾਏ ਇਹ ਵਿੰਗਾ ਟੇਢਾ ਬਣ ਗਿਆ, ਕਿਤੋਂ ਉੱਚਾ ਰਹਿ ਗਿਆ, ਕਿਤੋਂ ਨੀਵਾਂ ਰਹਿ ਗਿਆ।
ਆ ਦੇਖੋ, ਆ ਦੇਖੋ, ਜਿਵੇਂ ਆਹ ਨਾ ਇਹ ਨੀਚੇ ਨੂੰ ਥੋੜਾ ਜਿਹਾ ਨਾ ਜ਼ਿਆਦਾ ਡੂੰਘਾਈ ਇਹਦੀ ਘੱਟ ਆ, ਉਹ ਉਦੋਂ ਵੀ ਛੋਟਾ ਜਿਹਾ ਹੋ ਗਿਆ। ਬਿਨਾਂ ਨਿਸ਼ਾਨੀ ਤੋਂ ਇਹ ਕੰਮ ਹੋ ਜਾਂਦਾ।
ਤੇ ਜਿਵੇਂ ਆਹ ਵਾਲਾ ਛੋਟਾ ਇਹ ਕੱਟ ਵਰਕ ਕਹਿੰਦੇ ਨੇ ਹਨਾ, ਇਹ ਉਹ ਚੀਜ਼ ਦੇ ਵੀ ਕੰਮ ਆ ਸਕਦਾ, ਜਿਵੇਂ ਆਪਣੇ ਇਸ ਤਰ੍ਹਾਂ ਦਾ ਕੱਟ ਵਰਕ ਬਣਿਆ ਹੋਇਆ ਹੁੰਦਾ ਹਨਾ, ਜਿਵੇਂ ਲਾ ਲਓ ਤੁਸੀਂ ਵੀ ਆਹ ਚੀਜ਼ ਬਣੀ ਹੋਈ ਹੁੰਦੀ ਆ।
ਹੂੰ ਅੱਛਾ, ਵੀ ਡਿਜ਼ਾਈਨ ਜਿਹਾ
ਹਾਂ, ਉਹ ਦੂਸਰਾ ਕੱਟ ਵਰਕ ਬਣਿਆ ਹੋਇਆ ਹੁੰਦਾ ਜਿਹੜਾ
ਕੱਟ ਵਰਕ ਨੂੰ ਨਵਾਂ ਉਹ ਦੇ ਸਕਦੇ ਆਪਾਂ ਟੱਚ,
ਇਸ ਤਰ੍ਹਾਂ, ਇਹ ਇਹ ਚੀਜ਼ ਦੇ ਕੰਮ ਆਊਗਾ।
ਵੀ ਪਹਿਲਾਂ ਕੱਟ ਵਰਕ ਕਰਕੇ ਉਹਦੇ ਤੇ ਇਦਾਂ ਡਿਜ਼ਾਈਨ।
ਇਸ ਤਰ੍ਹਾਂ ਵਾਲਾ ਕੱਟ ਵਰਕ ਜਿਹੜਾ ਉਹ ਆਪਾਂ ਇਹਦੀ ਮਦਦ ਨਾਲ ਬਣਾ ਸਕਦੇ ਹਾਂ।
ਬਾਕੀ ਤੁਸੀਂ ਵੀਡੀਓ ਵਧੀਆ ਸਾਰੀ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਨਾਲ ਲਾਈਕ ਵੀ ਕਰਿਆ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਆ।
ਚਲੋ ਜੀ, ਇਸ ਤਰ੍ਹਾਂ ਆਪਾਂ ਕੱਟ ਵਰਕ ਦਾ ਡਿਜ਼ਾਈਨ ਬਣਾ ਸਕਦੇ ਹਾਂ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ ਵੀ ਕੀ ਇਹ ਤਰੀਕਾ ਤੁਹਾਨੂੰ ਸੌਖਾ ਲੱਗਿਆ। ਇਸ ਤਰੀਕੇ ਨਾਲ ਤੁਹਾਨੂੰ ਕੱਟ ਵਰਕ ਬਣਾਉ ਛਾਪਣਾ ਹੋਰ ਵੀ ਸੁਖਾਲਾ ਹੋ ਜਾਊਗਾ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਵੀ ਦੱਬਿਓ ਤੇ ਬਾਕੀ ਲਾਈਕ ਸ਼ੇਅਰ ਵੀ ਕਰਿਓ। ਤੇ ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਪਾਂ ਹਾਜ਼ਰ ਹੁੰਦੇ ਹਾਂ। ਜੇਕਰ ਕੋਈ ਗਲਤੀ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।